ਹੈਲੋ ਗਾਇਸ, ਸਭ ਤੋਂ ਪਹਿਲਾਂ ਤਾਂ ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਸਾਈਆਂ ਦੀ। ਸੋ ਅੱਜ ਜਿਹੜੀ ਵੀਡੀਓ ਰੂਬਰੂ ਕਰਨ ਜਾ ਰਹੇ ਹਾਂ ਤੁਹਾਡੀ, ਸੋ ਤੁਹਾਡੇ ਸਾਹਮਣੇ ਸੋ ਸਾਡੀ ਉਹੀ ਫਨਕਾਰ ਤੇ ਉਹੀ ਕਲਾਕਾਰ, ਕਹਿੰਦੇ ਵੰਝਲੀ ਦੀ ਹੂਕ ਵਰਗੀ, ਵੰਝਲੀ ਦੀ ਹੂਕ ਵਰਗੀ ਤੇ ਕੋਇਲ ਦੀ ਕੂਕ ਵਰਗੀ ਮਾਖੋ ਮਿੱਠੀ ਆਵਾਜ਼ ਦੇ ਮਾਲਕ shehjada brother ਜੀ, ਜਿਹੜੇ ਕਿ ਸ਼ਹਿਰ ਮੁਕੇਰੀਆਂ ਨਜ਼ਦੀਕ ਪਿੰਡ ਪਣਖੂਹ ਦੇ ਨਿਵਾਸੀ ਨੇ। ਸੋ ਅੱਜ ਫੇਰ ਸੂਫੀ ਕਲਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਨੇ। ਸੋ ਦੇਖੋ ਸਾਡੀ ਵੀਡੀਓ ਰਾਹੀਂ।
ਤੇਰੀ ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ, ਫੜ ਵੰਝਲੀ ਬਦਲ ਤਕਦੀਰ ਰਾਂਝਣਾ। ਕਿ ਇੱਕ ਲੱਖ, ਕਿ ਇੱਕ ਲੱਖ ਚੌਵੀ ਹਜ਼ਾਰ ਵਿੱਚੋਂ ਉਹ ਤੇਰੀ ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ, ਰਾਂਝਣ ਫੜ ਵੰਝਲੀ ਬਦਲ ਤਕਦੀਰ ਰਾਂਝਣਾ। ਉਹ ਤੇਰੀ ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ, ਰਾਂਝਣਾ ਫੜ ਵੰਝਲੀ ਬਦਲ ਉਹ ਤਕਦੀਰ ਰਾਂਝਣਾ। ਤੇਰੀ ਵੰਝਲੀ ਤੇ ਲੱਗੀ ਹੋਈ ਹੀਰ ਰਾਂਝਣਾ, ਫੜ ਵੰਝਲੀ ਬਦਲ। ਬਾਬਾ ਜੀ, ਇਹ ਬੰਦੇ ਨੇ ਜਾਤਾਂ ਬਣਾਤੀਆਂ ਪਰ ਇਨਸਾਨ ਦੀ ਜਾਤ।
ਜੇ ਤੁਸੀਂ ਵੀ ਸ਼ਹਿਜ਼ਾਦਾ ਬ੍ਰਦਰ ਨੂੰ ਦੁਬਾਰਾ ਸੁਣਨਾ ਚਾਹੁੰਦੇ ਹੋ, ਸੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਲੈਂਦੇ ਹਾਂ ਇਜਾਜ਼ਤ। Okay, bye bye, take care.